ਸੱਜਰੇ ਸੱਜਰੇ ਮਰੇ ਆ, ਬਸ ਕੁਝ ਕੁ ਦਿਨ ਯਾਦ ਆਵਾਂਗੇ। ਜਿੰਨਾ ਚਿਰ ਸਾਡੀਆਂ ਆਂਦਰਾਂ ਕੁੱਤੇ ਨਹੀਂ ਖਾ ਲੈਂਦੇ ਰੋਡ ਤੋਂ, ਓਨੇ ਦਿਨ ਸ਼ਹੀਦ ਕਹਾਵਾਂਗੇ। ਸਾਨੂੰ ਸ਼ਰਧਾਂਜਲੀ ਦੇਣ ਵਾਲਿਓ, ਜੇ ਤੁਹਾਡੇ ਪੁੱਤਾਂ ਨੇ ਵੀ ਵਰਦੀ ਪਾਈ ਹੁੰਦੀ, ਸ਼ਾਇਦ ਅਸੀਂ ਵੀ ਜ਼ਿੰਦਗੀ ਜੀ ਲੈਂਦੇ, ਸਾਡੀ ਇੰਜ ਤਬੂਤਾਂ 'ਚ ਨਾ ਵਿਦਾਈ ਹੁੰਦੀ। ਕੁਝ ਮਰਿਆ, ਕੁਝ ਕੱਲ੍ਹ ਨੂੰ ਵੀ ਮਰਨਗੇ ਤੇ ਤੁਹਾਡੇ ਪੁੱਤ ਇਦਾਂ ਡਾਕਟਰੀਆਂ ਤੇ ਰਾਜਨੀਤੀ ਹੀ ਕਰਨਗੇ। ਸਾਡੇ ਅੰਗ ਪੈਰ ਇਕੱਠੇ ਕਰਕੇ ਟਾਂਕੇ ਲਵਾ ਦਿਓ, ਸਾਡੀਆਂ ਲਾਸ਼ਾਂ ਜ਼ਰੂਰ ਸਾਡੀਆਂ ਮਾਵਾਂ ਨੂੰ ਪਹੁੰਚਾ ਦਿਓ। 60-70 ਕਿਲੋ ਦੇ ਤਾਂ ਹੋਵਾਂਗੇ, ਪਰ ਹੁਣ 4-5 ਕਿਲੋ ਤੋਂ ਜ਼ਿਆਦਾ ਨਹੀਂ ਤਬੂਤ 'ਚ ਪੈ ਹੋਣਾ। ਸਾਡੀ ਹਾਲਤ ਹੋ ਗਈ ਐਵੇਂ ਦੀ, ਸਾਡੀਆਂ ਆਂਦਰਾਂ ਨਹੀਂ ਰੁੱਖਾਂ ਤੋਂ ਲਹਿ ਹੋਣਾ। ਪਹਿਚਾਣ ਮਿਟ ਗਈ ਸਾਡੀ, ਪਹਿਚਾਣ ਮਿਟ ਗਈ ਸਾਡੀ। ਸਾਡੀ ਫੋਟੋ ਤਬੂਤ 'ਚ ਇੱਕ ਪਾ ਦਿਓ, ਇਹ ਲਾਸ਼ ਇੱਕ ਫੌਜੀ ਦੀ, ਬਸ ਇੰਨਾ ਕੁ ਉੱਪਰ ਲਿਖਵਾ ਦਿਓ। ਖੌਰੇ ਕਿਹਦੀ ਮਾਂ ਕਿਹਦੇ ਗਲ ਨਾਲ ਲੱਗ ਕੇ ਰੋਊਗੀ, ਲੱਤ ਕਿਸੇ ਦੀ ਤੇ ਬਾਂਹ ਕਿਸੇ ਹੋਰ ਦੀ ਹੋਵੇਗੀ। ਤੁਸੀਂ ਕੈਂਡਲ ਮਾਰਚ ਕੱਢਣੇ ਨੇ, ਤੁਸੀਂ ਕੈਂਡਲ ਮਾਰਚ ਕੱਢਣੇ ਨੇ, ਬਸ ਕੁਝ ਦਿਨ ਚੰਗਾ ਚੰਗਾ ਕਹਿ ਦਿਓ। ਸਾਨੂੰ 25-25 ਲੱਖ ਦੇਣ ਵਾਲਿਓ, ਕੈਂਡਲਾਂ ਆਪਣੇ 45 ਮਾਵਾਂ ਦੇ ਪੁੱਤ ਖਾ ਲਏ ਗੰਦੀ ਰਾਜਨੀਤੀ ਨੇ। ਹੁਣ ਮਾਨੇਪੁਰੀਆ ਰੜਕੂਗਾ, ਤੁਹਾਨੂੰ ਅਸਰ ਨਹੀਂ ਕਰਨਾ ਪੀਤੀ ਨੇ। ਸੱਜਰੇ ਸੱਜਰੇ ਮਰੇ ਆ, ਬਸ ਕੁਝ ਕੁ ਦਿਨ ਯਾਦ ਆਵਾਂਗੇ। ਜਿੰਨਾ ਚਿਰ ਸਾਡੀਆਂ ਆਂਦਰਾਂ ਕੁੱਤੇ ਨਹੀਂ ਖਾ ਲੈਂਦੇ ਰੋਡ ਤੋਂ, ਓਨੇ ਦਿਨ ਸ਼ਹੀਦ ਕਹਾਵਾਂਗੇ। ਸਾਨੂੰ ਸ਼ਰਧਾਂਜਲੀ ਦੇਣ ਵਾਲਿਓ, ਜੇ ਤੁਹਾਡੇ ਪੁੱਤਾਂ ਨੇ ਵੀ ਵਰਦੀ ਪਾਈ ਹੁੰਦੀ, ਸ਼ਾਇਦ ਅਸੀਂ ਵੀ ਜ਼ਿੰਦਗੀ ਜੀ ਲੈਂਦੇ, ਸਾਡੀ ਇੰਜ ਤਬੂਤਾਂ 'ਚ ਨਾ ਵਿਦਾਈ ਹੁੰਦੀ। ਕੁਝ ਮਰਿਆ, ਕੁਝ ਕੱਲ੍ਹ ਨੂੰ ਵੀ ਮਰਨਗੇ ਤੇ ਤੁਹਾਡੇ ਪੁੱਤ ਇਦਾਂ ਡਾਕਟਰੀਆਂ ਤੇ ਰਾਜਨੀਤੀ ਹੀ ਕਰਨਗੇ। ਸਾਡੇ ਅੰਗ ਪੈਰ ਇਕੱਠੇ ਕਰਕੇ ਟਾਂਕੇ ਲਵਾ ਦਿਓ, ਸਾਡੀਆਂ ਲਾਸ਼ਾਂ ਜ਼ਰੂਰ ਸਾਡੀਆਂ ਮਾਵਾਂ ਨੂੰ ਪਹੁੰਚਾ ਦਿਓ। 60-70 ਕਿਲੋ ਦੇ ਤਾਂ ਹੋਵਾਂਗੇ, ਪਰ ਹੁਣ 4-5 ਕਿਲੋ ਤੋਂ ਜ਼ਿਆਦਾ ਨਹੀਂ ਤਬੂਤ 'ਚ ਪੈ ਹੋਣਾ। ਸਾਡੀ ਹਾਲਤ ਹੋ ਗਈ ਐਵੇਂ ਦੀ, ਸਾਡੀਆਂ ਆਂਦਰਾਂ ਨਹੀਂ ਰੁੱਖਾਂ ਤੋਂ ਲਹਿ ਹੋਣਾ। ਪਹਿਚਾਣ ਮਿਟ ਗਈ ਸਾਡੀ, ਪਹਿਚਾਣ ਮਿਟ ਗਈ ਸਾਡੀ। ਸਾਡੀ ਫੋਟੋ ਤਬੂਤ 'ਚ ਇੱਕ ਪਾ ਦਿਓ, ਇਹ ਲਾਸ਼ ਇੱਕ ਫੌਜੀ ਦੀ, ਬਸ ਇੰਨਾ ਕੁ ਉੱਪਰ ਲਿਖਵਾ ਦਿਓ। ਖੌਰੇ ਕਿਹਦੀ ਮਾਂ ਕਿਹਦੇ ਗਲ ਨਾਲ ਲੱਗ ਕੇ ਰੋਊਗੀ, ਲੱਤ ਕਿਸੇ ਦੀ ਤੇ ਬਾਂਹ ਕਿਸੇ ਹੋਰ ਦੀ ਹੋਵੇਗੀ। ਤੁਸੀਂ ਕੈਂਡਲ ਮਾਰਚ ਕੱਢਣੇ ਨੇ, ਤੁਸੀਂ ਕੈਂਡਲ ਮਾਰਚ ਕੱਢਣੇ ਨੇ, ਬਸ ਕੁਝ ਦਿਨ ਚੰਗਾ ਚੰਗਾ ਕਹਿ ਦਿਓ। ਸਾਨੂੰ 25-25 ਲੱਖ ਦੇਣ ਵਾਲਿਓ, ਕੈਂਡਲਾਂ ਆਪਣੇ 45 ਮਾਵਾਂ ਦੇ ਪੁੱਤ ਖਾ ਲਏ ਗੰਦੀ ਰਾਜਨੀਤੀ ਨੇ। ਹੁਣ ਮਾਨੇਪੁਰੀਆ ਰੜਕੂਗਾ, ਤੁਹਾਨੂੰ ਅਸਰ ਨਹੀਂ ਕਰਨਾ ਪੀਤੀ ਨੇ।
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।